ਨੀ ਮੇਰਾ ਤਨ ਮਨ ਮੱਚ ਗਿਆ ਨੀ ਨਿਆਣੀਏ ਬਚੜੀਏ। ਬਸ
ਪਿੰਡ ਦੀਆਂ ਬੀਬੀਆਂ ਨੇ ਇਕੱਠੇ ਹੋ ਕੇ ਪੁਰਾਣੇ ਰੀਤੀ ਰਿਵਾਜ਼ਾਂ ਦੇ ਨਾਲ ਗੁੱਡੀ ਫੂਕੀ ਤੇ ਗੁਲਗੁਲੇ ਬਣਾਏ, ਮਿੱਠਾ ਬਣਾਇਆ ਤਾਂ ਇੰਦਰ ਦੇਵਤਾ ਨੂੰ ਖੁਸ਼ ਕੀਤਾ। ਜਿਵੇਂ ਹੀ ਇਹ ਰਿਵਾਜ਼ ਪੂਰਾ ਕੀਤਾ, ਨਾਲ ਹੀ ਮੀਂਹ ਪੈ ਗਿਆ ਤੇ ਲੋਕਾਂ ਦੀ ਖੁਸ਼ੀ ਅਸਮਾਨ ਨੂੰ ਛੂ ਗਈ ਹੈ।
ਤਾਂ ਫੂਕੀ ਆ ਭਾਈ, ਪਿਛਲੇ ਦਿਨਾਂ ਤੋਂ ਬਹੁਤ ਗਰਮੀ ਸੀਗੀ ਜ਼ਿਆਦਾ ਜੀ। ਪਸ਼ੂ ਪੰਛੀ, ਕਿਸਾਨ ਵੀ, ਭੈਣ ਭਾਈ ਸਭ ਦੁਖੀ ਸੀਗੇ। ਮਾਈਆਂ ਨੇ ਇਕੱਠੇ ਹੋ ਕੇ ਉਪਰਾਲਾ ਕੀਤਾ ਅਤੇ ਆਪਣਾ ਪੈਸਾ ਟੁੱਕਰ, ਆਟਾ, ਮਿੱਠਾ ਸਭ ਕੁਛ ਇਕੱਠਾ ਕਰਕੇ ਫਿਰ ਆਪਣੇ ਗੁਲਗੁਲੇ ਪਕਾਏ, ਪੁੰਨ ਦਾਨ ਕਰਿਆ, ਗੁੱਡੀ ਫੂਕੀ। ਫਿਰ ਗੁੱਡੀ ਫੂਕੀ ਤੋਂ ਬਾਅਦ ਇੰਦਰ ਦੇਵਤਾ ਮ ਖੁਸ਼ ਹੋ ਗਿਆ ਅਤੇ ਮੀਂਹ ਪੈ ਗਿਆ, ਮੜ ਰਹਿਤ ਮਿਲ ਗਈ ਕੁਛ, ਕਿਸਾਨਾਂ ਨੂੰ ਵੀ ਰਹਿਤ ਮਿਲ ਗਈ, ਜੀਅ ਜੰਤਰਾਂ ਨੂੰ ਵੀ ਰਹਿਤ ਮਿਲ ਗਈ, ਸਭ ਦਾ ਭਲਾ ਹੋ ਗਿਆ ਅਤੇ ਬੀਬੀਆਂ ਵੀ ਖੁਸ਼ ਹੋ ਗਈਆਂ ਵੀ ਸਾਡੀ ਮਿਹਨਤ ਦਾ ਉਪਰਾਲਾ ਵੀ ਸਾਡੇ ਪੱਲੇ ਪੈ ਗਿਆ।
ਵਧੀਆ ਕੰਮ ਹੋਇਆ, ਪਰਮਾਤਮਾ ਨੇ ਲੋਕਾਂ ਦੀ ਸੁਣਨੀ, ਲੋਕਾਂ ਨੇ ਦਾਨ ਪੁੰਨ ਵੀ ਬਹੁਤ ਕਰਨੇ, ਜੱਗ ਬਹੁਤ ਕਰਨੇ, ਛਬੀਲਾਂ ਬਹੁਤ ਲਗਾਈਆਂ ਨੇ, ਪਰ ਭਗਵਾਨ ਪਰਮਾਤਮਾ ਨੇ ਦੇਰ ਨਾਲ ਸੁਣੀ ਹੈ। ਬਹੁਤ ਬੁਰਾ ਹਾਲ ਸੀ ਲੋਕਾਂ ਦਾ, ਜੀਵ ਜੰਤੂਆਂ ਦਾ, ਪੰਛੀਆਂ ਦਾ, ਸਾਰਾ ਕਿਸਾਨਾਂ ਦਾ ਬੁਰਾ ਹਾਲ ਸੀ। ਪਾਣੀ ਤੁਰਦਾ ਨਹੀਂ ਸੀ ਜੀ, ਜਿਹੜੀ ਜੀਰੀ ਲਾਉਂਦੇ ਮੱਚ ਜਾਂਦੀ ਸੀ। ਤੇ ਉਹ ਭਗਵਾਨ ਦੀ ਹੁਣ ਕਿਰਪਾ ਹੋਈ ਹੈ, ਰਾਤ ਦਾ ਬਾਰਿਸ਼ ਹੋ ਰਹੀ ਹੈ। ਅਸੀਂ ਵੀ ਖੇਤਾਂ ਨੂੰ ਚੱਲੇ ਹਾਂ ਇੰਜੋਏ ਕਰਨ ਵੀ ਚਲੋ ਨਾਲੇ ਠੰਡ ਹੋਈ ਹੋਈ ਹੈ, ਨਾਲੇ ਖੇਤ ਗੇੜਾ ਮਾਰੇ ਆਉਂਦੇ ਜੀ।
ਜੇ ਅੱਜ ਦੀ ਬਾਰਿਸ਼ ਇਹ ਨਾ ਪੈਂਦੀ ਤਾਂ ਮੀਨਿੰਗ ਆਉਣ ਵਾਲੇ ਪੰਜ ਚਾਰ ਦਿਨ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਹੋਣੀ ਸੀ। ਇਹਦੇ ਨਾਲ ਜਿਹੜੇ ਕਿਸਾਨਾਂ ਨੂੰ ਬੜੀ ਰਾਹਤ ਮਿਲੀ ਹੈ।
सब लाइफ बहुत ज़्यादा डिस्ट्रॉयड थी, ठीक है, और बहुत ज़्यादा बारिश की ज़रूरत थी और बारिश देख के आज हमें लगा कि आज तो हम ज़रूर सैर पे जाएंगे।
ਠੰਡ ਕਰਤੀ, ਫਸਲਾਂ ਵੀ ਬਚਾਓ ਹੋ ਗਿਆ। ਬਹੁਤ ਜ਼ਿਆਦਾ ਗਰਮੀ ਪਈ ਹੈ ਜੀ ਐਤਕੀ ਤਾਂ, ਇਹਦਾ ਬਹੁਤ ਫਾਇਦਾ ਹੋ ਗਿਆ ਜੀ।
ਇਹ ਗੁੱਡੀ ਤਾਂ ਫੂਕੀ ਆ ਭਾਈ, ਪਿਛਲੇ ਦਿਨਾਂ ਤੋਂ ਬਹੁਤ ਗਰਮੀ ਸੀਗੀ ਜ਼ਿਆਦਾ ਜੀ। ਪਸ਼ੂ ਪੰਛੀ, ਕਿਸਾਨ ਵੀ, ਭੈਣ ਭਾਈ ਸਭ ਦੁਖੀ ਸੀਗੇ ਮੀਂਹ ਦੇ ਨਾ ਪੈਣ ਕਾਰਨ। ਮਾਈਆਂ ਨੇ ਇਕੱਠੇ ਹੋ ਕੇ ਉਪਰਾਲਾ ਕੀਤਾ ਅਤੇ ਆਪਣਾ ਪੈਸਾ ਟੁੱਕਰ, ਆਟਾ, ਮਿੱਠਾ ਸਭ ਕੁਛ ਇਕੱਠਾ ਕਰਕੇ ਫਿਰ ਆਪਣੇ ਗੁਲਗੁਲੇ ਪਕਾਏ, ਪੁੰਨ ਦਾਨ ਕਰਿਆ। ਪੁੰਨ ਦਾਨ ਕਾਰਨ ਕਰਕੇ ਗੁੱਡੀ ਫੂਕੀ। ਫਿਰ ਗੁੱਡੀ ਫੂਕੀ ਤੋਂ ਬਾਅਦ ਇੰਦਰ ਦੇਵਤਾ ਮ ਖੁਸ਼ ਹੋ ਗਿਆ ਅਤੇ ਮੀਂਹ ਪੈ ਗਿਆ, ਮੜ ਰਹਿਤ ਮਿਲ ਗਈ ਕੁਛ, ਕਿਸਾਨਾਂ ਨੂੰ ਵੀ ਰਹਿਤ ਮਿਲ ਗਈ, ਜੀਅ ਜੰਤਰਾਂ ਨੂੰ ਵੀ ਰਹਿਤ ਮਿਲ ਗਈ, ਸਭ ਦਾ ਭਲਾ ਹੋ ਗਿਆ ਅਤੇ ਬੀਬੀਆਂ ਵੀ ਖੁਸ਼ ਹੋ ਗਈਆਂ ਵੀ ਸਾਡੀ ਮਿਹਨਤ ਦਾ ਉਪਰਾਲਾ ਵੀ ਸਾਡੇ ਪੱਲੇ ਪੈ ਗਿਆ ਜੀ। ਬਹਾਨੇ ਸਿਰ ਇਕੱਠੀਆਂ ਵੀ ਹੋ ਗਈਆਂ, ਨਾਲੇ ਆਪਣਾ ਪ ਇੱਕ ਦੂਜੇ ਨਾਲ ਮਿਲ ਵੀ ਪਈਆਂ ਸਾਰੀਆਂ ਜੀ।
ਅਤੇ ਇਕੱਠੀਆਂ ਹੋ ਕੇ ਸਾਰੀਆਂ ਨੇ ਬੜੇ ਸ਼ਰਧਾ ਨਾਲ ਲੰਗਰ ਤਿਆਰ ਕਰਿਆ। ਸਾਰਾ ਕੁਛ ਇਹਨਾਂ ਨੇ ਤਿਆਰ ਕਰਕੇ ਸਵੇਰ ਤੋਂ ਗਿਆਰਾਂ ਵਜੇ ਤੋਂ ਲੈ ਕੇ ਤੋਂ ਬਾਅਦ 'ਚ ਫਿਰ ਸਾਰਾ ਇਹ ਵਰਤਾਇਆ ਗੁੱਡੀ ਫੂਕ ਕੇ ਜੀ। ਅਤੇ ਪਰਮਾਤਮਾ ਪਰਮਾਤਮਾ ਅੱਗੇ ਹੀ ਸ਼ੁਕਰਾਨਾ ਕਰਨ ਜਿਹੜਾ ਬੀਬੀਆਂ ਨੇ ਉਪਰਾਲਾ ਕੀਤਾ ਜੀ, ਅਤੇ ਬਹੁਤ ਵਧੀਆ ਸੁਣ ਲਈ ਪਰਮਾਤਮਾ ਨੇ, ਮੀਂਹ ਪੈ ਗਿਆ, ਇੰਦਰ ਦੇਵਤਾ ਖੁਸ਼ ਹੋ ਗਿਆ ਜੀ।
ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ।
ਤਾਂ ਵਧੀਆ ਕੰਮ ਹੋਇਆ, ਪਰਮਾਤਮਾ ਨੇ ਲੋਕਾਂ ਦੀ ਸੁਣਨੀ, ਲੋਕਾਂ ਨੇ ਦਾਨ ਪੁੰਨ ਵੀ ਬਹੁਤ ਕਰਨੇ, ਜੱਗ ਬਹੁਤ ਕਰਨੇ, ਛਬੀਲਾਂ ਬਹੁਤ ਲਗਾਈਆਂ ਨੇ, ਪਰ ਭਗਵਾਨ ਪਰਮਾਤਮਾ ਨੇ ਦੇਰ ਨਾਲ ਸੁਣੀ ਹੈ। ਬਹੁਤ ਬੁਰਾ ਹਾਲ ਸੀ ਲੋਕਾਂ ਦਾ, ਜੀਵ ਜੰਤੂਆਂ ਦਾ, ਪੰਛੀਆਂ ਦਾ, ਸਾਰਾ ਕਿਸਾਨਾਂ ਦਾ ਬੁਰਾ ਹਾਲ ਸੀ। ਪਾਣੀ ਤੁਰਦਾ ਨਹੀਂ ਤੀ ਜੀ, ਜਿਹੜੀ ਜੀਰੀ ਲਾਉਂਦੇ ਮੱਚ ਜਾਂਦੀ ਤੀ। ਤਾਂ ਭਗਵਾਨ ਦੀ ਹੁਣ ਕਿਰਪਾ ਹੋਈ ਹੈ, ਰਾਤ ਦਾ ਬਾਰਿਸ਼ ਹੋ ਰਹੀ ਹੈ। ਅਸੀਂ ਵੀ ਖੇਤਾਂ ਨੂੰ ਚੱਲੇ ਹਾਂ ਇੰਜੋਏ ਕਰਨ ਵੀ ਚਲੋ ਨਾਲੇ ਠੰਡ ਹੋਈ ਹੋਈ ਹੈ, ਨਾਲੇ ਖੇਤ ਗੇੜਾ ਮਾਰੇ ਆਉਂਦੇ ਜੀ।
ਗੱਲ ਇਸ ਤਰ੍ਹਾਂ ਜੀ, ਛੇ ਮਹੀਨੇ ਤੋਂ ਕੰਟੀਨਿਊਸਲੀ ਬਾਰਿਸ਼ ਨਹੀਂ ਹੋਈ ਜੀ, ਇੰਨੀ ਜ਼ਿਆਦਾ ਤਪਸ਼ ਪੈ ਰਹੀ ਸੀ, ਮੀਨਿੰਗ ਜੀਣਾ ਮੁਸ਼ਕਲ ਹੋਇਆ ਪਿਆ ਸੀ ਜੀ। ਉਧਰ ਇਲੈਕਟ੍ਰਿਸਿਟੀ ਦਾ ਜਿਹੜਾ ਹੈ ਬਲੈਕਆਊਟ ਹੋ ਰਿਹਾ ਸੀ ਜੀ। ਜੇ ਅੱਜ ਦੀ ਬਾਰਿਸ਼ ਇਹ ਨਾ ਪੈਂਦੀ ਤਾਂ ਮੀਨਿੰਗ ਆਉਣ ਵਾਲੇ ਪੰਜ ਚਾਰ ਦਿਨ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਹੋਣੀ ਸੀ। ਇਹਦੇ ਨਾਲ ਜਿਹੜੇ ਕਿਸਾਨਾਂ ਨੂੰ ਬੜੀ ਰਾਹਤ ਮਿਲੀ ਹੈ, ਜੀਰੀ ਦਾ ਸੀਜ਼ਨ ਸਟਾਰਟ ਹੋ ਗਿਆ ਜੀ, ਇਹਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਰਿਹਾ। ਅਦਰਵਾਈਜ਼ ਬੜੀ ਦਿੱਕਤ ਵਾਲੀ ਗੱਲ ਸੀ ਜੀ। ਇੰਨੀ ਗਰਮੀ ਦੇਖੋ ਮੈਂ ਤਾਂ ਆਪਣੀ ਲਾਈਫ 'ਚ ਨਹੀਂ ਦੇਖੀ ਹੈ ਜੀ। ਪਿਛਲੇ ਦੋ ਤਿੰਨ ਸਾਲਾਂ ਤੋਂ ਵੀ ਲਗਾਤਾਰ ਜੂਨ ਸਟਾਰਟ ਹੁੰਦੇ ਸਾਰ ਹੀ ਮੀਨਿੰਗ ਬਾਰਿਸ਼ ਸਟਾਰਟ ਹੋ ਜਾਂਦੀ ਸੀ, ਪਰ ਇਸ ਸਾਲ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਸੀ। ਪਰਮਾਤਮਾ ਨੇ ਜਿਹੜੀ ਕਿ ਮਿਹਰ ਕਰੀ ਹੈ, ਦੇਖੋ ਕਿਸਾਨ ਭਾਈਚਾਰੇ ਤੇ ਮਿਹਰ ਕਰੀ ਹੈ ਵੀ ਉਹਦੇ ਨਾਲ ਜਿਹੜਾ ਜੀਰੀ ਦਾ ਸੀਜ਼ਨ ਸਟਾਰਟ ਹੋ ਰਿਹਾ ਤਾਂ ਨਾਲ ਦੀ ਨਾਲ ਹੀ ਬਾਰਿਸ਼ ਸਟਾਰਟ ਹੋ ਗਈ ਜੀ।
सब लाइफ बहुत ज़्यादा डिस्ट्रॉयड थी, ठीक है, और बहुत ज़्यादा बारिश की ज़रूरत थी और बारिश देख के आज हमें लगा कि आज तो हम ज़रूर सैर पे जाएंगे, ऐसा इंजॉय करेंगे आज के वेदर को। अदरवाइज़ हर रोज़ जब भी हम आते थे बहुत गर्मी लगती थी, लेकिन आज बच्चों को भी था कि हमने ज़रूर जाना है। नहीं कर रहे थे, बट वो वाला इंजॉय नहीं था जो आज अच्छा लग रहा है।
ਹੋ ਗਿਆ ਜੀ, ਬਾਰਿਸ਼ ਨੇ ਠੰਡ ਕਰਤੀ, ਫਸਲਾਂ ਵੀ ਬਚਾਓ ਹੋ ਗਿਆ। ਬਹੁਤ ਜ਼ਿਆਦਾ ਗਰਮੀ ਪਈ ਹੈ ਜੀ ਐਤਕੀ ਤਾਂ, ਇਹਦਾ ਬਹੁਤ ਫਾਇਦਾ ਹੋ ਗਿਆ ਜੀ। ਹਾਂਜੀ, ਘਰੋਂ ਨਿਕਲੇ ਨਹੀਂ ਜਾਂਦਾ ਸੀ ਜੀ, ਇੰਨੀ ਤੱਤੀ ਹਵਾ ਚੱਲ ਰਹੀ ਸੀ ਬਹੁਤ ਜ਼ਿਆਦਾ। ਹਾਂਜੀ, ਹੁਣ ਠੰਡ ਹੋ ਗਈ ਜੀ, ਜੀਰੀ ਦੀ ਫਸਲ ਨੂੰ ਬਹੁਤ ਫਾਇਦਾ ਜੀ। ਹਾਂਜੀ, ਹੁਣ ਜੀਰੀਆਂ ਲੱਗ ਜਾਣਗੀਆਂ ਜੀ।